ਜ਼ਿੰਮੇਵਾਰ ਕੌਣ ਹੈ, ਕੇਂਦਰ ਸਰਕਾਰ ਕਿ ਪੰਜਾਬ ਸਰਕਾਰ? ਇਹੀ ਨਹੀਂਗਾ, 7 ਪ੍ਰੋਜੈਕਟ ਯਾਨੀ ਕਿ 256 ਕਿਲੋਮੀਟਰ ਸੜਕਾਂ ਬਣਨੀਆਂ ਨੇ 8245 ਕਰੋੜ ਦੇ, ਜਿਹੜੇ ਅਪਰੂਵ ਹੋਏ ਹੋਏ ਸੀ, ਉਹ ਪੂਰੀ ਤਰ੍ਹਾਂ ਇਸ ਵੇਲੇ ਰੁਕੇ ਹੋਏ ਨੇ। ਔਰ ਉਹਨਾਂ ਚੋਂ ਜਿਵੇਂ ਮੈਂ ਦੱਸਿਆ ਕਿ 3 ਪ੍ਰੋਜੈਕਟ ਤੇ ਸਾਡੇ ਟਰਮੀਨੇਟ ਹੀ ਹੋ ਗਏ ਨੇ। ਔਰ ਇਹਦੇ ਇਲਾਵਾ 1150 ਕਿਲੋਮੀਟਰ ਲਗਭਗ 31 ਹੋਰ ਪ੍ਰੋਜੈਕਟ ਹੈਗੇ ਨੇ ਨੈਸ਼ਨਲ ਹਾਈਵੇ ਦੇ 1150 ਕਿਲੋਮੀਟਰ ਦੇ, ਜਿਹਦੀ ਕਾਸਟ ਲਗਭਗ 42,175 ਕਰੋੜ ਬਣਦੀ ਹੈ। ਉਹ ਵੀ ਆਪਣੇ ਅਪਾਇੰਟਡ ਡੇਟ ਤੋਂ ਪਿੱਛੇ ਚੱਲ ਰਹੇ ਨੇ, ਕਿਉਂਕਿ ਇਹਨਾਂ ਨੂੰ ਹਜੇ ਤੱਕ ਉਹਦਾ 100% ਪੋਜੀਸ਼ਨ ਪੰਜਾਬ ਸਰਕਾਰ ਨੇ ਨਹੀਂ ਦਿੱਤਾ। ਸਾਨੂੰ ਇੱਕ ਚੀਜ਼ ਸਮਝ ਲੈਣੀ ਚਾਹੀਦੀ ਹੈ, ਕੇਂਦਰ ਸਰਕਾਰ ਪ੍ਰਪੋਜ਼ਲ ਭੇਜਦੀ ਹੈ, ਏਰੀਆ ਮਾਰਕੀਟ ਕੀਤਾ ਜਾਂਦਾ ਹੈ, ਡੀਮਾਰਕੇਟ ਕੀਤਾ ਜਾਂਦਾ ਹੈ, ਉਹਦੀ ਐਕੁਜੀਸ਼ਨ ਦੀ ਪਬਲਿਕ ਨੋਟਿਸ ਹੁੰਦਾ ਹੈ। ਪੰਜਾਬ ਸਰਕਾਰ ਦੇ ਨਾਲ ਰਲ ਕੇ ਜਿਹੜੀ ਸਟੇਟ ਗਵਰਨਮੈਂਟ ਹੋਵੇ, ਉਹ ਡੀਮਾਰਕੇਸ਼ਨ ਦੇ ਹਿਸਾਬ ਨਾਲ ਉਹਦੀ ਐਕੁਜੀਸ਼ਨ ਦਾ ਪ੍ਰੋਸੈਸ ਹੁੰਦਾ ਹੈ। ਐਕੁਜੀਸ਼ਨ ਦੀ ਕੰਪਨਸੇਸ਼ਨ ਕੀ ਹੋਣੀ ਹੈ, ਉਹ ਐਕਟ 'ਚ ਡਿਫਾਈਨਡ ਹੈ। ਉਹਦੇ ਮੁਤਾਬਕ ਪੰਜਾਬ ਸਰਕਾਰ ਦੇ ਕਲੈਕਟਰ, ਐਸਡੀਐਮ ਔਰ ਡੀਆਰਓ ਜੋ ਵੀ ਆਥੋਰਾਈਜ਼ਡ ਉਸ ਵੇਲੇ ਕੀਤਾ ਜਾਂਦਾ ਸਰਕਾਰ ਵੱਲੋਂ, ਉਹ ਬੰਦਾ ਉਸ ਨੂੰ ਕਰਦਾ ਹੈਗਾ। ਸੋ ਮੈਂ ਇਹਦਾ ਦੱਸਿਆ ਸੀ ਕਿ ਕਿਸ ਤਰੀਕੇ ਦੇ ਨਾਲ ਸਾਡਾ ਲਗਭਗ 52,000 ਕਰੋੜ ਰੁਪਏ ਦੇ ਨੈਸ਼ਨਲ ਹਾਈਵੇ ਪ੍ਰੋਜੈਕਟਸ ਜਿਹੜੇ ਹੈਗੇ ਨੇ ਉਹ ਬੰਦ ਨੇ, ਜਿਹੜੇ ਕਿ 7 ਪ੍ਰੋਜੈਕਟਸ ਜਿਹੜੇ ਮੈਂ ਤੁਹਾਡੇ ਨਾਲ ਚਰਚਾ ਕਰਨੀ ਚਾਹਨਾ। ਦਿੱਲੀ ਕਟਰਾ ਐਕਸਪ੍ਰੈਸ ਵੇ ਦਾ ਤਰਨਤਾਰਨ ਔਰ ਅੰਮ੍ਰਿਤਸਰ ਦਾ ਪਾਰਟ ਜਿਹੜਾ ਹੈਗਾ ਵਾ, ਇਹ ਲਗਭਗ 783 ਕਰੋੜ ਰੁਪਏ ਦਾ। ਲੁਧਿਆਣਾ ਰੋਪੜ ਦਾ ਮੈਂ ਤੁਹਾਨੂੰ ਦੱਸਿਆ 352 ਕਰੋੜ ਦਾ, ਲੁਧਿਆਣਾ ਬਠਿੰਡਾ 372 ਕਰੋੜ ਰੁਪਏ ਦਾ, ਲੁਧਿਆਣਾ ਸਾਊਥਰਨ ਬਾਈਪਾਸ 325 ਕਰੋੜ, ਅੰਮ੍ਰਿਤਸਰ ਟਾਂਡਾ 217 ਕਰੋੜ, ਹੁਸ਼ਿਆਰਪੁਰ ਫਗਵਾੜਾ 343 ਕਰੋੜ ਤੇ ਹੁਸ਼ਿਆਰਪੁਰ ਊਨਾ 171 ਕਰੋੜ, ਯਾਨੀ ਕਿ 2567 ਕਰੋੜ ਰੁਪਏ ਦੇ ਪ੍ਰੋਜੈਕਟਸ ਜਿਹੜੇ ਹੈਗੇ ਨੇ ਇਸ ਮਾਮਲੇ 'ਚ ਫਸੇ ਹੋਏ ਨੇ। ਇਹਨਾਂ ਚੋਂ 1148 ਕਰੋੜ ਰੁਪਏ ਆਲਰੇਡੀ ਕਿਸਾਨਾਂ ਨੂੰ ਦਿੱਤਾ ਜਾ ਚੁੱਕਾ, ਜਿਹੜੀ ਵੀ ਕੰਪਨਸੇਸ਼ਨ ਦੇਣੀ ਸੀ। ਇਹਦੇ ਇਲਾਵਾ ਜਿਹੜੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਕਿ 51 ਜਿਹੜੇ 31 ਪ੍ਰੋਜੈਕਟਸ ਹੋਰ ਨੇ, ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਉਹਦਾ ਵੀ ਵੇਰਵਾ ਦੇ ਦਿੰਦਾ। ਉਹਦੀ ਟੋਟਲ ਮੈਂ ਦੱਸ ਦਿੰਦਾ, ਜਿਹੜੀ ਕਾਸਟ ਹੈਗੀ ਹੈ 42,174 ਕਰੋੜ ਰੁਪਈਆ, 1150 ਕਿਲੋਮੀਟਰ ਦੀ ਲੈਂਥ ਹੈ।
ਔਰ ਇਹ ਸਾਰਾ ਕੰਮ ਜਿਹੜਾ ਹੈਗਾ ਹਜੇ ਵਿਚਕਾਰ ਇਨ ਲਿੰਬੋ ਹੈ। ਇੰਸਟੈਂਸ ਹੋਏ ਨੇ ਜਿੱਥੇ ਕਿ ਜਲੰਧਰ ਦੇ ਵਿੱਚ ਇੰਜੀਨੀਅਰ, ਜਿਹੜਾ ਕੰਟਰੈਕਟਰ ਦਾ ਇੰਜੀਨੀਅਰ ਸੀਗਾ, ਉਸ ਨੂੰ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਔਰ ਇੱਕ ਲੁਧਿਆਣੇ ਦਾ ਜਿਹੜਾ ਪ੍ਰੋਜੈਕਟ ਕੰਟਰੈਕਟਰ ਦਾ ਪ੍ਰੋਜੈਕਟ ਆਫਿਸ ਸੀਗਾ, ਉਸ ਨੂੰ ਜਲਾਉਣ ਦੀ ਧਮਕੀ ਦਿੱਤੀ, ਉਹਨੂੰ ਮਾਰਨ ਕੁੱਟਣ ਦੀ ਧਮਕੀ ਦਿੱਤੀ ਗਈ। ਇਹ ਬਹੁਤ ਚਿੰਤਾ ਦਾ ਵਿਸ਼ਾ ਹੈ ਕਿ ਸੂਬੇ ਦਾ ਮੁੱਖ ਮੰਤਰੀ ਇਹ ਕਵੇ ਕਿ ਦੋ ਧਿਰਾਂ ਦੀ ਲੜਾਈ ਹੈ। ਕਿਆ ਅੱਜ ਪੰਜਾਬ ਸਰਕਾਰ ਇੰਨੀ ਨਿਕੰਮੀ ਔਰ ਨਿਠੱਲੀ ਹੋ ਗਈ? ਕਿਆ ਪੰਜਾਬ ਸਰਕਾਰ, punjab police ਇੰਨੀ ਅਸਹਾਇ ਹੋ ਗਈ ਹੈ ਕਿ ਜਿਸ ਦਾ ਵੀ ਜੀ ਚਾਵੇ, ਜਿਹਨੂੰ ਮਰਜ਼ੀ ਆ ਕੇ ਥੱਪੜ ਮਾਰੇ ਔਰ ਜਿਹਦਾ ਮਰਜ਼ੀ ਦਫ਼ਤਰ ਨੂੰ ਅੱਗ ਲਾਉਣ ਦੀ ਗੱਲ ਕਰੇ? ਕਿਆ ਇਹ ਕਾਨੂੰਨ ਵਿਵਸਥਾ ਪੰਜਾਬ ਦੀ? ਭਾਰਤੀ ਜਨਤਾ ਪਾਰਟੀ ਪੁੱਛਦੀ ਹੈ, ਜੇ ਕਿਸੇ ਵੀ ਤਰ੍ਹਾਂ ਦਾ ਦੋ ਧਿਰਾਂ ਦਾ ਕੋਈ ਕਿਸੇ ਇਸ਼ੂ ਨੂੰ ਲੈ ਕੇ ਕੋਈ ਡਿਸਪਿਊਟ ਵੀ ਹੈਗਾ, ਉਹਦਾ ਫੋਰਮ ਹੈ, ਤੁਸੀਂ ਕੰਸਰਨਡ ਅਥਾਰਟੀ ਨੂੰ ਉਹਦੀ ਸ਼ਿਕਾਇਤ ਕਰੋ, ਤੁਸੀਂ ਪੁਲਿਸ ਨੂੰ ਸ਼ਿਕਾਇਤ ਕਰੋ। ਅੱਜ ਤੇ ਲੋਕ ਪੰਜਾਬ ਦੇ ਹਾਲਤ ਇਹ ਹੋ ਗਈ ਹੈ ਕਿ ਕਾਨੂੰਨ ਨੂੰ ਤੇ ਲੋਕ ਆਪਣੇ ਹੱਥ ਦਾ ਖਿਡੌਣਾ ਸਮਝਣ ਲੱਗ ਪਏ ਨੇ, ਪੁਲਿਸ ਦਾ ਡਰ ਖੌਫ ਖਤਮ ਹੋ ਗਿਆ। ਪਰ ਸਾਡੇ ਸੂਬੇ ਦੇ ਮੁੱਖ ਮੰਤਰੀ ਕੀ ਕਹਿੰਦੇ ਨੇ? ਸ਼ਰਮ ਆਣੀ ਚਾਹੀਦੀ ਹੈ। ਸਾਨੂੰ ਦੁੱਖ ਹੈ ਕਿ ਸਾਡੇ ਸੂਬੇ ਦਾ ਇਹੋ ਜਿਹਾ ਮੁੱਖ ਮੰਤਰੀ ਹੈ, ਇਹੋ ਜਿਹੀ ਨਿਕੰਮੀ ਔਰ ਨਿਠੱਲੀ ਸਰਕਾਰ 92 ਵਿਧਾਇਕਾਂ ਦੀ ਸਾਡੀ ਪੰਜਾਬ ਨੇ ਬਣਾਈ ਸੀ। ਅਸੀਂ ਤਾਂ ਚੰਗੀ ਸਮਝ ਕੇ ਬਣਾਈ ਸੀ, ਲੇਕਿਨ ਐਸੀ ਨਿਕੰਮੀ ਸਰਕਾਰ ਨਿਕਲੇਗੀ ਕਿਸੇ ਨੂੰ ਉਮੀਦ ਨਹੀਂ ਸੀ। ਸੋ ਦੋਸਤੋ, ਤੁਹਾਡੇ ਮਾਧਿਅਮ ਦੇ ਨਾਲ ਭਾਰਤੀ ਜਨਤਾ ਪਾਰਟੀ ਬੜਾ ਕਲੀਅਰ ਕਰ ਦੇਣਾ ਚਾਹੁੰਦੀ ਹੈ, ਭਾਰਤੀ ਜਨਤਾ ਪਾਰਟੀ ਔਰ ਕੇਂਦਰ ਸਰਕਾਰ ਸੂਬੇ ਦੇ ਵਿਕਾਸ ਵਾਸਤੇ ਕਮਿਟਡ ਹੈ। ਅਸੀਂ ਪੰਜਾਬ ਦਾ ਵਿਕਾਸ ਚਾਹੁੰਦੇ ਹਾਂ। ਅਸੀਂ ਇੱਥੇ ਇਨਫਰਾਸਟ੍ਰਕਚਰ ਡਿਵੈਲਪ ਹੋਏਗਾ, ਇੰਡਸਟਰੀ ਆਏਗੀ, ਜਿਹੜੇ ਆਲਰੇਡੀ ਚਾਹੇ ਸਾਡੇ ਕਿਸਾਨਾਂ ਦੀ ਫਸਲ ਹੈ, ਚਾਹੇ ਸਾਡੇ ਇੰਡਸਟਰੀ ਦੇ ਪ੍ਰੋਡਕਟਸ ਨੇ, ਜੇ ਇਨਫਰਾਸਟ੍ਰਕਚਰ ਅੱਛਾ ਹੋਏਗਾ, ਉਹ ਉਹਨਾਂ ਦੀ ਪ੍ਰੋਡਕਸ਼ਨ ਜਿਹੜੀ ਹੈਗੀ ਹੈ, ਜੋ ਵੀ ਉਹ ਪ੍ਰੋਡਕਟ ਚਾਹੇ ਇੰਡਸਟਰੀ ਵਾਲੇ ਕਰਨ ਚਾਹੇ ਕਿਸਾਨ ਕਰਨ, ਉਹ ਐਕਸਪੋਰਟ ਵਾਸਤੇ ਅਦਰ ਡੈਸਟੀਨੇਸ਼ਨਸ ਜਿਹੜੇ ਹਿੰਦੁਸਤਾਨ ਦੇ ਹੈਗੇ ਨੇ ਉਹਨਾਂ ਦੇ ਉੱਤੇ ਜਲਦੀ ਪਹੁੰਚ ਪਾਉਣਗੇ ਜੇ ਇਨਫਰਾਸਟ੍ਰਕਚਰ ਅੱਛਾ ਹੋਏਗਾ, ਰੋਡ ਨੈਟਵਰਕ ਅੱਛਾ ਹੋਏਗਾ। ਦਿੱਲੀ ਕਟਰਾ ਹਾਈਵੇ ਇੱਕ ਅਲਟਰਨੇਟਿਵ ਹੈ ਆਲਰੇਡੀ ਐਗਜ਼ਿਸਟਿੰਗ ਹਾਈਵੇ ਦਾ, ਔਰ ਇਹਦੇ ਨਾਲ ਕਿੰਨੀਆਂ ਹੀ ਬ੍ਰਾਂਚਿਸ ਨਾਲ ਬਣਾ ਰਹੇ ਨੇ, ਜਿਹਦੇ ਨਾਲ ਕਿ ਤੁਸੀਂ ਇੱਥੋਂ ਦੀ ਦਿੱਲੀ ਜਾਣ ਦਾ ਰਸਤਾ ਤੁਹਾਡਾ ਹੋ ਜਾਏਗਾ। ਇੱਕ ਅਲਟਰਨੇਟਿਵ ਸਾਡਾ ਦਿੱਲੀ ਅੰਮ੍ਰਿਤਸਰ ਦਿੱਲੀ ਦਾ ਜਿਹੜਾ ਰੂਟ ਹੈ, ਜਾਂ ਕਹਿ ਲਈਏ ਕਿ ਪੰਜਾਬ ਦਾ ਰੂਟ ਮੇਨ ਰੂਟ ਹੈ ਦਿੱਲੀ ਨਾਲ, ਉਹਦਾ ਇੱਕ ਅਲਟਰਨੇਟਿਵ ਰੂਟ ਹੈ ਜਿਹੜਾ ਸਿਕਿਉਰਿਟੀ ਪੁਆਇੰਟ ਆਫ View ਨਾਲ ਵੀ ਬਹੁਤ ਇੰਪੋਰਟੈਂਟ ਹੈਗਾ, ਨੈਸ਼ਨਲ ਡਿਫੈਂਸ ਦੇ ਹਿਸਾਬ ਨਾਲ ਵੀ ਬਹੁਤ ਇੰਪੋਰਟੈਂਟ ਹੈਗਾ। ਉਸ ਦਾ ਕੰਪਲੀਟ ਹੋਣਾ ਜਲਦ ਤੋਂ ਜਲਦ ਬਹੁਤ ਜ਼ਰੂਰੀ ਹੈ ਨੈਸ਼ਨਲ ਇੰਟਰਸਟ ਦੇ ਵਿੱਚ। ਇਹ ਉੱਥੇ ਵੀ ਅੜਚਣਾ ਪਾਉਂਦੇ ਨੇ।
ਸੋ ਮੈਂ ਕਹਿ ਸਕਦਾ ਕਿ ਪੰਜਾਬ ਇਸ ਵੇਲੇ ਇੱਕ ਇਨਕੰਪੀਟੈਂਟ ਗਵਰਨਮੈਂਟ ਦੇ ਹੱਥ 'ਚ ਹੈ, ਇੱਕ ਇਨਇਫੈਕਟਿਵ ਗਵਰਨਮੈਂਟ ਦੇ ਹੱਥ 'ਚ ਹੈ। ਗਵਰਨਮੈਂਟ ਮਸ਼ੀਨਰੀ ਟੋਟਲੀ ਫੇਲ ਹੋ ਚੁੱਕੀ ਹੈ ਔਰ ਲਾਅ ਐਂਡ ਆਰਡਰ ਪੰਜਾਬ ਦੇ ਟੋਟਲੀ ਕੋਲੈਪਸ ਕਰ ਚੁੱਕਾ ਹੈ। ਇਹ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਐਂਟੀ ਪੰਜਾਬ, ਐਂਟੀ punjabi ਔਰ ਐਂਟੀ ਡਿਵੈਲਪਮੈਂਟ ਹੈ। ਇਹਨੂੰ ਸਿਰਫ ਇੱਕੋ ਇੱਕ ਦਿਖਦਾ ਹੈ ਕਿ ਮੈਂ ਆਪਣੀ ਐਡ ਕਿਵੇਂ ਚਲਾਣੀ ਹੈ, ਚਾਹੇ ਪੰਜਾਬ ਤਬਾਹ ਹੋ ਜਾਏ। ਹਰ 10 ਮਿੰਟ 15 ਮਿੰਟ ਬਾਅਦ bhagwant mann ਜੀ ਦਾ ਚਿਹਰਾ ਸਾਰੇ ਨੈਸ਼ਨਲ ਚੈਨਲਸ ਦੇ ਉੱਤੇ, ਸਾਰੇ ਅਖਬਾਰਾਂ 'ਚ ਦਿਖਣਾ ਚਾਹੀਦਾ ਹੈ। ਦੀ ਲੋੜ ਹੈ ਕਿ ਉਹ ਵਿਕਾਸ ਚਾਹੁੰਦੇ ਨੇ ਕਿ ਵਿਨਾਸ਼ ਚਾਹੁੰਦੇ ਨੇ, ਕਿ ਉਹ ਤਰੱਕੀ ਚਾਹੁੰਦੇ ਨੇ ਕਿ ਬਦਹਾਲੀ ਚਾਹੁੰਦੇ ਨੇ, ਕਿ ਉਹ ਸੁਰੱਖਿਆ ਚਾਹੁੰਦੇ ਨੇ ਕਿ ਇਸ ਤਰ੍ਹਾਂ ਦੀ ਅਰਾਜਕਤਾ ਚਾਹੁੰਦੇ ਨੇ। ਇਸ ਦਾ ਨਿਰਣੈ ਪੰਜਾਬੀਆਂ ਨੂੰ ਕਰਨਾ ਪਏਗਾ। ਮੈਂ ਇੰਨਾ ਹੀ ਕਹਿੰਦਾ ਹੋਇਆ ਆਪਣੀ ਗੱਲ ਨੂੰ ਸਮਾਪਤ ਕਰਦਾ। ਜੇ ਕਿਸੇ ਦਾ ਕੋਈ ਪ੍ਰਸ਼ਨ ਹੋਏ ਤਾਂ ਪੁੱਛ ਸਕਦਾ ਹੈ।
ਸਰ, ਇੱਕ ਗੱਲ ਦੱਸੋ, ਤੁਸੀਂ ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਤੁਸੀਂ ਗਿਣਾਤੇ ਤੇ ਜਿਹੜਾ ਇਸ ਵਾਰੀ ਬਜਟ ਪੇਸ਼ ਹੋਇਆ, ਉਹਦੇ ਵਿੱਚ ਪੰਜਾਬ ਵਾਸਤੇ ਵੱਡਾ ਤਾਂ ਕੁਝ ਹੈ ਹੀ ਨਹੀਂ ਸੀ।
ਇਹ ਜਿਹੜਾ 52,000 ਕਰੋੜ ਰੁਪਏ ਕੀ ਹੈ ਜੀ?
ਇਹ ਸਰ, ਨੈਸ਼ਨਲ ਹਾਈਵੇ ਦੇ ਸਵਾਲ ਸੁਣ ਲਓ।
ਨਹੀਂ, what is? ਹਾਂ,
ਪੰਜਾਬ ਵਾਸਤੇ ਕੋਈ ਵੱਡਾ ਏਮਸ ਦੀ ਗੱਲ ਕੀਤੀ ਗਈ ਸੀਗੀ, ਕਿਸੇ ਨੇ ਵੀ ਕੋਈ ਵੱਡਾ ਪ੍ਰੋਜੈਕਟ ਇਹ ਹਾਰ ਵਾਸਤੇ ਕੀ ਪੰਜਾਬ ਨੇ ਬਦਲਾ ਲਿੱਤਾ ਕਿ?
ਨਹੀਂ, ਮੇਰੀ ਗੱਲ ਸੁਣੋ। ਮੈਂ ਦੇਖੋ, ਆਲਰੇਡੀ ਮੈਂ ਪਹਿਲਾਂ ਦੱਸਿਆ ਹੈਗਾ ਕਿ ਅਸੀਂ ਕਿਸੇ ਤਰ੍ਹਾਂ
These are not just law and order issues, ਇਹ ਕੰਪਨਸੇਸ਼ਨ ਦੇ ਇਸ਼ੂਜ਼ ਹੈ।
ਉਹਦੇ 'ਚ
ਤੇ ਉਹਨਾਂ ਦੀਆਂ ਹੋਰ ਪ੍ਰੋਬਲਮਸ ਵੀ ਨੇ ਜਿਹੜੀਆਂ ਕਿਸਾਨ ਵੀ ਕਰ ਰਹੇ ਆ, ਫਲੈਗ ਕਰ ਰਹੇ ਆ ਸਰ, ਵੀ ਅੱਧ ਚੋਂ ਲੰਘ ਗਿਆ, ਮੋਟਰ ਇੱਕ ਪਾਸੇ ਰਹਿ ਗਈ, ਜ਼ਮੀਨ ਇੱਧਰ ਰਹਿ ਗਈ। There are serious issues.
ਦੇਖੋ ਇਹਦੀ ਨਹੀਂ, there is no doubt in it. ਇਹਦੇ ਵਾਸਤੇ ਜਦੋਂ ਸਰਵੇ ਹੋਇਆ ਸੀਗਾ, ਉਹ ਪੂਰੀ ਅਲਾਈਨਮੈਂਟ ਬਣੀ, ਠੀਕ ਹੈ। ਉਹਦੇ ਬਾਅਦ ਜਿੱਥੇ ਕੰਪਨਸੇਸ਼ਨ ਦਾ ਸਵਾਲ ਹੈਗਾ, ਕੰਪਨਸੇਸ਼ਨ ਜਿਹੜਾ ਜੋ ਐਕਟ ਬਣਿਆ ਹੋਇਆ, ਰੂਲਸ ਐਂਡ ਰੈਗੂਲੇਸ਼ਨਸ ਬਣੇ, ਇਹ 'ਚ ਕੇਂਦਰ ਸਰਕਾਰ ਨੇ ਨਹੀਂ ਵਧਾਉਣਾ ਜਾਂ ਘਟਾਉਣ ਦੀ ਗੱਲ ਕਰਨੀ। ਜੋ ਪੰਜਾਬ ਸਰਕਾਰ ਦੇ ਕਲੈਕਟਰ, ਉਸ ਲਾਅ ਦੇ ਮੁਤਾਬਕ ਇਹ 'ਚ ਕਿਸੇ ਦਾ ਕੋਈ ਵਿਤਕਰਾ ਨਹੀਂ, ਉਹ ਕੇਂਦਰ ਸਰਕਾਰ ਦਾ ਕੋਈ ਲੈਣਾ ਦੇਣਾ ਨਹੀਂ ਕਿ ਵੀ ਇਹਨੂੰ ਘੱਟ ਦੇ ਦਿਓ ਜਾਂ ਉਹਨੂੰ ਵੱਧ ਦੇ ਦਿਓ। ਜੋ ਕਲੈਕਟਰ, ਯਾਨੀ ਕਿ ਜਿਹਨੂੰ ਆਪਾਂ ਕਾਲਾ ਕਹਿੰਦੇ ਆ, that is competent authority of land acquisition, ਜੋ ਕੰਪਨਸੇਸ਼ਨ ਤੈਅ ਕਰਦੀ ਹੈ ਨੈਸ਼ਨਲ ਹਾਈਵੇ ਅਥਾਰਟੀ, ਕੇਂਦਰ ਸਰਕਾਰ ਉਹ ਦੇਣ ਵਾਸਤੇ ਬਾਧਿਆ ਹੈ ਔਰ ਉਹ ਸਾਡੀ ਸਰਕਾਰ ਕਰ ਰਹੀ ਹੈ। ਜੇ ਕਿਤੇ ਡਿਸਪਿਊਟ ਹੁੰਦਾ, ਉਹਦੀ ਕੰਪੀਟੈਂਟ ਅਥਾਰਟੀ ਹੈਗੀ ਹੈ, ਐਪੀਲੇਟ ਅਥਾਰਟੀ ਹੈਗੀ ਹੈ, ਉਹ ਜੋ ਡਿਸਾਈਡ ਕਰਦੀ ਹੈ ਉਸ ਦੇ ਉੱਤੇ ਵੀ ਕੰਮ ਹੁੰਦਾ ਹੈ। ਇਸ ਕਰਕੇ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ, ਜੋ ਕੰਪਨਸੇਸ਼ਨ ਤੈਅ ਕਰਨੀ ਹੈ ਉਹ ਪੰਜਾਬ ਸਰਕਾਰ ਦੇ ਅਫਸਰਾਂ ਨੇ ਤੈਅ ਕਰਨੀ ਹੈ, ਅਕੋਰਡਿੰਗ ਟੂ the rule ਤੈਅ ਕਰਨੀ ਹੈ। ਇਹਦੇ ਵਿੱਚ ਕੇਂਦਰ ਸਰਕਾਰ ਦਾ ਡਾਇਰੈਕਟ ਤੌਰ ਤੇ ਕੋਈ ਲੈਣਾ ਦੇਣਾ ਨਹੀਂ, ਕੇਂਦਰ ਸਰਕਾਰ ਨੇ ਸਿਰਫ ਪੈਸੇ ਦੇਣੇ ਹੈ ਔਰ ਕਿਸੇ ਨਾਲ ਵਿਤਕਰਾ ਨਹੀਂ ਕਿ ਕਿਸੇ ਨੂੰ ਵੱਧ ਦੇਤੀ ਹੈ, ਕਿਸੇ ਨੂੰ ਘੱਟ ਦੇਤੀ, ਐਸਾ ਵੀ ਨਹੀਂ ਹੈ। That is a prescribed ਕਿ ਵੀ ਇੱਥੋਂ ਦਾ ਤੁਸੀਂ ਪਿਛਲੇ 3 ਸਾਲ ਦੀਆਂ ਰਜਿਸਟਰੀਆਂ ਦਾ ਕੱਢਣਾ ਹੈਗਾ, ਮੈਕਸਿਮਮ ਪ੍ਰਾਈਸ ਲੈਣੀ ਹੈ, 50% ਵੈਲਿਊਏਸ਼ਨ ਕੱਢਣੀ।
ਨਹੀਂ, ਉਹਨਾਂ ਨੇ ਖੈਰ ਉਹਦਾ ਜਿਹੜਾ
That is set forward.
Data ਵੀ ਦਿੱਤਾ ਵੀ ਸਾਡੀ ਕ੍ਰਾਈਮ ਸਭ ਤੋਂ ਘੱਟ ਆ, ਬਹੁਤ ਘੱਟ ਆ ਪੰਜਾਬ 'ਚ, ਤੁਸੀਂ ਉਹਨੂੰ ਲਾਅ ਐਂਡ
ਨਹੀਂ, ਹੁਣ ਤੁਸੀਂ ਕਹਿੰਦੇ ਹੋ ਘੱਟ ਹੈਗਾ, ਮੈਂ ਉਹ ਭਗਵੰਤ ਮਾਨ ਜੀ ਨੂੰ ਕਹਿ ਰਿਹਾ।
ਮੈਂ ਨਹੀਂ ਕਹਿ ਰਿਹਾ ਜੀ,
ਹੁਣ ਭਗਵੰਤ ਮਾਨ ਜੀ ਤਾਂ ਐਡਵਰਟਾਈਜ਼ਮੈਂਟ ਚ ਰਹਿੰਦੇ ਜੀ, ਜ਼ਮੀਨ ਤੇ ਤਾਂ ਰਹਿੰਦੇ ਨਹੀਂਗੇ। ਉਹ ਜਾਂ ਤਾਂ ਟੀਵੀ ਤੇ ਦਿਖ ਜਾਣਗੇ ਜਾਂ ਅਖਬਾਰਾਂ ਦੀ ਫੋਟੋ 'ਚ ਦਿਖ ਜਾਣਗੇ ਤੁਹਾਨੂੰ।
ਸਰੀਨ ਸਾਹਿਬ,
ਔਰ ਇਸ ਕਰਕੇ ਇੱਕ ਜਸਟ ਤੇ ਲਾਅ ਐਂਡ ਆਰਡਰ the situation ਅੱਜ ਮੈਂ ਤੁਹਾਨੂੰ ਹੀ ਪੁੱਛਦਾ, ਕਿਆ ਤੁਹਾਡੇ ਮੁਹੱਲੇ 'ਚ ਖੋਹ ਨਹੀਂ ਹੁੰਦੀਆਂ? ਕਿਆ ਤੁਹਾਡੀਆਂ ਮਾਤਾਵਾਂ, ਭੈਣਾਂ ਸਾਡੀਆਂ ਸਾਰਿਆਂ ਦੀਆਂ ਅੱਜ ਬਾਜ਼ਾਰ ਨਿਕਲ ਸਕਦੀਆਂ ਨੇ? ਅੱਜ ਤੁਸੀਂ ਮਾਰਨਿੰਗ ਵਾਕ ਤੇ ਆਪਣੇ ਹੱਥ 'ਚ ਮੋਬਾਈਲ ਫੜ ਕੇ ਨਿਕਲ ਸਕਦੇ ਹੋ? ਕ੍ਰਾਈਮ ਤੇ ਇੰਨਾ ਵੱਧ ਗਿਆ ਔਰ ਫਿਰ ਵੀ ਜੇ ਭਗਵੰਤ ਮਾਨ ਸਰਕਾਰ ਕਹਿੰਦੀ ਹੈ ਕਿ ਮੇਰਾ ਕ੍ਰਾਈਮ ਰੇਟ ਜਿਹੜਾ ਹੈਗਾ ਬਹੁਤ ਅੱਛਾ ਹੈਗਾ, ਮੇਰੀ ਲਾਅ ਐਂਡ ਆਰਡਰ ਸਿਚੁਏਸ਼ਨ ਬਹੁਤ ਅੱਛੀ ਹੈ, ਤੇ ਮੈਂ ਸਵਾਏ ਸੌਰੀ ਕਹਿੰਦੇ I can't say anything, because ਇਹ ਉਹਨਾਂ ਦਾ ਮਾਈਂਡਸੈਟ ਦੱਸਦਾ ਹੈ ਕਿ ਉਹ ਪੰਜਾਬ ਨੂੰ ਕਿਸ ਤਰ੍ਹਾਂ ਦੀ ਸੁਰੱਖਿਆ ਦੇਣਾ ਚਾਹੁੰਦੇ ਨੇ।
ਸਰੀਨ ਸਾਹਿਬ, ਜਿਸ ਤਰੀਕੇ ਨਾਲ ਗਡਕਰੀ ਸਾਹਿਬ ਨੇ ਸਾਡੇ ਨੇ ਚਿੱਠੀ 'ਚ ਹਵਾਲਾ ਦਿੱਤਾ ਸੀ ਲਾਅ ਐਂਡ ਆਰਡਰ ਦੇ ਇਸ਼ੂ ਦਾ, ਸੀਐਮ ਸਾਹਿਬ ਨੇ ਕੰਪਨਸੇਸ਼ਨ ਤੇ ਲਿਆ ਕੇ ਗੱਲ ਖਤਮ ਕਰ ਦਿੱਤੀ। ਹੁਣ ਵਾਟ ਨੈਕਸਟ? ਅਗਲਾ ਇਹ ਵੀ ਪ੍ਰੋਜੈਕਟ ਜਿਹੜੇ ਕਿ ਉਹ ਟਰਮੀਨੇਟ ਹੋਣ ਦੀ ਕਗਾਰ ਤੇ ਪਹੁੰਚਣਗੇ ਜਾਂ ਹੁਣ ਸੈਂਟਰ ਕਿਸ ਤਰੀਕੇ ਨਾਲ ਇਹਨੂੰ ਜਿਹੜਾ ਕਿ ਅੱਗੇ ਲੈ
ਦੇਖੋ, as per the law of land, it is duty of the state government ਕਿ ਨੈਸ਼ਨਲ ਹਾਈਵੇ ਅਥਾਰਟੀ ਨੂੰ ਉਹਦਾ ਪੋਜੈਸ਼ਨ ਦਿਲਾਉਣਾ। ਇਹ ਸਟੇਟ ਗਵਰਨਮੈਂਟ ਦੀ ਜ਼ਿੰਮੇਵਾਰੀ ਹੈ। ਉਹ ਆਪਣੀ ਡਿਊਟੀ ਤੋਂ ਭੱਜ ਰਹੇ ਨੇ ਕਿਉਂਕਿ ਉਹ ਨਹੀਂ ਚਾਹੁੰਦੇ ਕਿ ਪੰਜਾਬ ਦਾ ਵਿਕਾਸ ਹੋਵੇ, ਉਹ ਨਹੀਂ ਚਾਹੁੰਦੇ ਕਿ ਪੰਜਾਬੀ ਖੁਸ਼ਹਾਲ ਹੋਣ, ਉਹ ਨਹੀਂ ਚਾਹੁੰਦੇ ਕਿ ਸਾਡਾ ਪੰਜਾਬ ਹੱਸਦਾ ਵਸਦਾ ਰਹੇ, ਉਹ ਨਹੀਂ ਚਾਹੁੰਦੇ ਕਿ ਸਾਡੀ ਇੰਡਸਟਰੀ ਨੂੰ ਫਾਇਦਾ ਹੋਵੇ, ਉਹ ਨਹੀਂ ਚਾਹੁੰਦੇ ਸਾਡੇ ਕਿਸਾਨਾਂ ਨੂੰ ਫਾਇਦਾ ਹੋਵੇ।
ਉਹ ਨਹੀਂ ਚਾਹੁੰਦੇ ਕਿ ਸਾਡੇ ਪੰਜਾਬ ਦੇ ਗਰੀਬ ਲੋਕ ਜਿਹੜੇ ਹੈਗੇ ਆ, ਆਪਣੇ ਉਹਨਾਂ ਦਾ ਜੀਵਨ ਪੱਧਰ ਉੱਪਰ ਚੱਕਿਆ ਜਾ ਸਕੇ। ਸੋ ਇਹ ਉਹਨਾਂ ਦਾ ਮਾਈਂਡਸੈਟ ਹੈਗਾ।
ਸਰੀਨ ਸਾਹਿਬ, ਤੁਸੀਂ ਦੋ ਇੰਸੀਡੈਂਟਸ ਦੀ ਗੱਲ ਕੀਤੀ ਹੈ ਵੀ ਗਡਕਰੀ ਸਾਹਿਬ ਨੇ ਵੀ ਕੀਤੀ ਹੈ, ਲੁਧਿਆਣਾ ਤੇ ਜਲੰਧਰ ਵਾਲਾ। ਬਟ ਲੁਧਿਆਣਾ ਦੇ ਡੀਸੀ ਤੇ ਜਲੰਧਰ ਡੀਸੀ ਦੀ ਗੱਲ ਕਰੀਏ, ਲੁਧਿਆਣਾ ਡੀਸੀ ਨੇ ਆਪਣੀ ਰਿਪੋਰਟ 'ਚ ਦਿੱਤਾ ਕਿ ਉਹ ਜਿਹੜਾ ਮੈਟਰ ਹੈਗਾ, ਉਹ ਦੋ ਕੰਟਰੈਕਟਰਸ ਦੇ ਵਿਚਲੀ ਲੜਾਈ ਹੈਗੀ ਹੈ। ਤੇ ਜਲੰਧਰ ਡੀਸੀ ਨੇ ਕਿਹਾ ਕਿ ਉੱਥੇ ਓਵਰ ਜਿਹੜੀ ਮਾਈਨਿੰਗ ਹੋਈ ਹੋਈ ਹੈ, ਉਹਦੇ ਪਰਮਿਸ਼ਨ ਬਿਆਨ ਪਰਮਿਸ਼ਨ।
ਮੈਂ ਇਹ ਕਹਿ ਰਿਹਾ, ਮੈਂ ਇਹੀ ਕਹਿ ਰਿਹਾ, ਮੈਂ ਤੁਹਾਡੀ ਗੱਲ ਬਿਲਕੁਲ ਸਹਿਮਤ। ਮੈਂ ਇੱਕ ਮਿੰਟ ਲਈ ਮੰਨ ਲੈਣਾ ਕਿ ਜੋ ਭਗਵੰਤ ਮਾਨ ਜੀ ਨੇ ਕਿਹਾ, ਮੈਂ ਉਹ ਮੰਨ ਲਈਏ। ਕਿਆ ਕਿਸੇ ਨੂੰ ਇਹ ਅਖਤਿਆਰ ਹੈਗਾ ਕਿ ਤੁਹਾਡਾ ਮੇਰਾ ਡਿਸਪਿਊਟ ਹੋਵੇ ਤਾਂ ਮੈਂ ਤੁਹਾਨੂੰ ਸੜਕ ਤੇ ਆ ਕੇ ਕੁੱਟਣਾ ਸ਼ੁਰੂ ਕਰ ਦਿਆਂ?
ਨਹੀਂ, ਉਹ ਤਾਂ ਤੁਹਾਡੀ
If you have any dispute, go to the proper competent authority. Police ਕੋਲ ਜਾਓ, ਕਿਸੇ ਕੋਲ ਜਾਓ, ਜੇ ਤੁਹਾਡਾ ਕੋਈ ਇਸ਼ੂ ਹੈ ਤੇ।
ਅਲਟੀਮੇਟਲੀ ਕੰਟਰੈਕਟਰ ਤਾਂ ਐਨਐਚਏਆਈ ਦਾ ਹੀ ਹੈ, ਗਵਰਨਮੈਂਟ ਦਾ ਤਾਂ ਨਹੀਂ ਹੈ।
ਨਹੀਂ, ਮੈਂ ਇਹੀ ਕਹਿ ਰਿਹਾ, ਮੈਂ ਇਹ ਕਹਿ ਰਿਹਾ, ਮੈਂ ਨਹੀਂ, ਮੈਂ ਤੇ ਇਹ ਕਹਿ ਰਿਹਾ ਹੈਗਾ ਕਿ ਜੇ ਦੋ ਬੰਦਿਆਂ ਦੇ ਵਿੱਚ, ਜੋ ਭਗਵੰਤ ਮਾਨ ਜੀ ਕਹਿ ਰਹੇ ਨੇ, ਜੇ ਆਪਾਂ ਉਹਨੂੰ ਵੀ ਮੰਨ ਲਈਏ ਕਿ ਦੋ ਬੰਦਿਆਂ ਦੇ ਵਿੱਚ ਕੋਈ ਡਿਸਪਿਊਟ ਪੈ ਗਿਆ, ਕਿਆ ਤੁਹਾਡੇ ਵਪਾਰਾਂ 'ਚ ਡਿਸਪਿਊਟ ਨਹੀਂ ਪੈਂਦਾ?
It is their setup, let them resolve it.
ਕਿਆ ਤੁਸੀਂ ਸੜਕਾਂ ਤੇ ਕੁੱਟਣਾ ਸ਼ੁਰੂ ਕਰ ਦਿੰਦੇ ਹੋ?
ਨਹੀਂ, ਉਹ ਠੀਕ ਹੈ ਤੁਹਾਡੀ ਗੱਲ, between two contractors of NHAI.
ਮੈਂ it is if there is, even if, ਮੈਂ ਕਹਿੰਦਾ, even if there is any such issue, ਉਹ ਕੰਪੀਟੈਂਟ ਅਥਾਰਟੀ, ਚਾਹੇ ਪੁਲਿਸ ਹੋਵੇ ਜਾਂ ਹਾਇਰ ਅਥਾਰਟੀਜ਼ ਕੋਈ ਵੀ ਹੋਣ, ਡਿਸਟ੍ਰਿਕਟ ਕਲੈਕਟਰ ਹੋਣ ਜਾਂ ਕੋਈ ਵੀ ਹੋਣ, ਉਹਨਾਂ ਤੱਕ ਜਾਣਾ ਚਾਹੀਦਾ, ਨਾ ਕਿ ਸੜਕਾਂ ਦੇ ਉੱਤੇ ਆ ਕੇ ਤੁਸੀਂ ਕਿਸੇ ਨੂੰ ਕੋਈ ਮੈਂ ਜਿੰਦਾ ਜਲਾ ਦਿਆਂਗਾ, ਮੈਂ ਤੇਰੇ ਦਫ਼ਤਰ ਨੂੰ ਅੱਗ ਲਾ ਦਿਆਂਗਾ ਜਾਂ ਇਹ ਕਰ ਦਿਆਂਗਾ। This is sorry state of Punjab affair state. ਇਹ ਚਿੰਤਾ ਦਾ ਵਿਸ਼ਾ ਹੈ ਕਿ ਜੇ ਲੋਕ ਇਸ ਤਰੀਕੇ ਨਾਲ ਸੜਕਾਂ ਦੇ ਉੱਤੇ ਆਪਣੇ ਡਿਸਪਿਊਟਸ ਨੂੰ ਸੌਰਟ ਆਊਟ ਕਰਨ ਲੱਗ ਪਏ ਤੇ ਪੰਜਾਬ ਕਿੱਥੇ ਜਾਏਗਾ? ਸੋ this is my
ਮਤਲਬ ਕਿ ਤੁਸੀਂ ਸਮਝਦੇ ਹੋ ਪਹਿਲਾਂ ਲਾਅ ਐਂਡ ਆਰਡਰ ਕਰਕੇ ਹੀ ਜਿਹੜਾ ਇੱਕ ਪ੍ਰੋਜੈਕਟ ਰੁਕੇ ਨੇ?
ਮੈਂ ਇਹ ਕਹਿ ਰਿਹਾ, ਪੰਜਾਬ ਸਰਕਾਰ ਦੀ ਨਲਾਇਕੀ ਕਰਕੇ।
ਜਿਹੜੇ ਇਹ ਦੋ ਇੰਸਟੈਂਸ ਹੋ ਗਏ, ਵੈਸੇ ਜਿਹੜੇ ਬਾਕੀ ਦੇ ਪ੍ਰੋਜੈਕਟਸ ਕਿਉਂ ਰੁਕੇ ਨੇ, ਉੱਥੇ ਕੀ ਰੁਕਾਵਟਾਂ ਆ ਗਈਆਂ?
ਪੋਜੈਸ਼ਨਸ ਇਹਨਾਂ ਨੇ ਦਵਾਉਣਾ ਜੀ, ਪੰਜਾਬ ਸਰਕਾਰ ਨੇ ਪੋਜੈਸ਼ਨ ਦਵਾਉਣਾ।
ਸਰ, ਹੁਣ ਤੱਕ ਕਿੰਨੇ
They failed to perform their duty because they don't want Punjab should develop. Punjab ਤਰੱਕੀ ਕਰੇ ਚਾਹੁੰਦੇ ਹੀ ਨਹੀਂ ਗੇ।
ਸਰੀਨ ਸਾਹਿਬ, ਜਿਹੜੇ ਪ੍ਰੋਜੈਕਟ ਜਿਹੜੇ ਸਟਾਪ ਕਰ ਦਿੱਤੇ ਗਏ ਆ, ਕੀ ਦੁਬਾਰਾ ਚੱਲਣ ਦੇ ਕੋਈ?
ਜੇ ਇਹਨਾਂ ਤੇ ਪੰਜਾਬ ਸਰਕਾਰ ਇਮੀਡੀਏਟ ਐਕਸ਼ਨ ਲਏਗੀ ਤੇ ਇਹ ਪ੍ਰੋਜੈਕਟਸ ਨੂੰ ਰਿਵਾਈਵ ਕਰਵਾਉਣ ਵਾਸਤੇ ਭਾਰਤੀ ਜਨਤਾ ਪਾਰਟੀ ਦਾ ਪੰਜਾਬ ਯੂਨਿਟ ਜਾ ਕੇ ਗਡਕਰੀ ਸਾਹਿਬ ਨੂੰ ਮਿਲੇਗਾ ਕਿ ਇਹਨਾਂ ਨੂੰ ਪ੍ਰੋਜੈਕਟਸ ਨੂੰ ਅਸੀਂ ਦੁਬਾਰਾ ਸ਼ੁਰੂ ਕਰੋ, ਕਿਉਂਕਿ ਪੰਜਾਬ ਦੀ ਲਾਈਫ ਲਾਈਨ ਦਾ ਸਵਾਲ ਹੈ।
ਇੱਕ ਸਰੀਨ ਸਾਹਿਬ, ਸਵਾਲ ਜਿਹੜੀ ਤੁਸੀਂ ਕੰਪੈਰੀਜ਼ਨ ਕਰਦੇ ਹੋ, ਜਿੱਦਾਂ ਫਾਰ ਇੰਸਟੈਂਸ ਏਮਸ ਦਾ ਕੀਤਾ, ਆਈਐਮ ਦਾ ਕੀਤਾ ਜਾਂ ਹੋਰ ਜਿਹੜੇ ਇਹੋ ਜਿਹੇ ਪ੍ਰੋਜੈਕਟਸ ਨੇ ਸੈਂਟਰ ਫੰਡਡ, ਉਹਨਾਂ ਦਾ ਤੇ ਇਹਨਾਂ ਦਾ ਕੋਈ ਐਕਚੁਅਲੀ ਕੰਪੈਰੀਜ਼ਨ ਹੋ ਸਕਦਾ ਐਨਐਚਏਆਈ ਦਾ? ਕਿਉਂਕਿ ਉਹਨਾਂ 'ਚ ਤੇ ਸੈਂਟਰ ਗਵਰਨਮੈਂਟ ਇਨਵੈਸਟ ਹੋ ਗਿਆ, ਠੀਕ ਹੈ। ਇੱਥੇ ਜਿਹੜੀ ਜਿੰਨੀ ਇਨਵੈਸਟਮੈਂਟ ਆ, ਉਹ ਸਾਰੀ ਬਰਾਈ ਲੋਕਾਂ ਸਿਰੋਂ ਮੁੜ ਕੇ ਅਗਲੇ 15 ਸਾਲਾਂ 'ਚ ਹੋਣੀ ਹੈ ਥਰੂ ਟੋਲ। ਮਤਲਬ these are not state center sponsored projects like the other projects.
ਦੇਖੋ, ਇਹਦੇ ਚ ਕੀ ਹੈਗਾ।
Is the comparison fair? I mean, that's the question.
ਨਹੀਂ, ਮੈਂ Comparison ਨਹੀਂ, ਮੈਂ ਉਹਨਾਂ ਦੇ ਪ੍ਰਸ਼ਨ ਦਾ ਉੱਤਰ ਦਿੱਤਾ ਸੀ ਕਿ ਪੰਜਾਬ ਦੇ ਨਾਲ ਵਿਤਕਰਾ ਕਰ ਰਹੇ, ਮੈਂ ਉਹਦਾ ਜਵਾਬ ਦਿੱਤਾ ਸੀ ਉਹਨਾਂ ਨੂੰ।
ਨਹੀਂ, ਮੈਂ ਜਿਹੜਾ ਤੁਸੀਂ ਕੰਪੈਰੀਜ਼ਨ ਕਰਦੇ ਹੋ ਨਹੀਂ, ਵੀ ਜਿਹੜੇ ਸੈਂਟਰ ਦੇ ਜਿਹੜੇ ਪ੍ਰੋਜੈਕਟਸ ਨੇ ਬਾਕੀ ਦੇ ਤੇ ਜਿਹੜਾ ਇਹ ਐਨਐਚਏਆਈ ਦੇ ਪ੍ਰੋਜੈਕਟਸ ਨੇ, ਕੀ ਇਹਨਾਂ ਦੋਵਾਂ ਨੂੰ ਬਰਾਬਰ ਰੱਖਿਆ ਜਾ ਸਕਦਾ?
ਨਹੀਂ, ਮੈਂ ਕੰਪੈਰੀਜ਼ਨ ਨਹੀਂ ਕੀਤਾ ਉਹਦੇ ਨਾਲ। ਨਹੀਂ, ਮੈਂ ਉਹਨਾਂ ਨੂੰ ਬਰਾਬਰ ਰੱਖ ਵੀ ਨਹੀਂ ਰਿਹਾ ਸਰ।
ਕਿਉਂਕਿ ਇਹਨਾਂ ਦਾ ਤਾਂ ਸਕੀਮ ਆਫ ਥਿੰਗਸ ਹੀ ਡਿਫਰੈਂਟ ਹੈ, ਫਾਈਨੈਂਸਿੰਗ ਡਿਫਰੈਂਟ।
ਨਹੀਂ, ਮੈਂ ਉਹਨਾਂ ਨੂੰ ਨਹੀਂ, ਮੈਂ ਉਹਨਾਂ ਨੂੰ ਬਰਾਬਰ ਰੱਖ ਵੀ ਨਹੀਂ ਰਿਹਾ। ਜਿਹੜਾ ਉਹ ਮੈਂ ਪ੍ਰਸ਼ਨ ਦਿੱਤਾ ਸੀ, ਉਹਨਾਂ ਦਾ ਪ੍ਰਸ਼ਨ ਸੀ ਜਿਹੜਾ ਕਿ ਪੰਜਾਬ ਦੇ ਵਾਸਤੇ ਹੋਰ ਬੀਜੇਪੀ ਸਰਕਾਰ ਨੇ ਨਹੀਂ ਕੀਤਾ। ਮੈਂ ਉਹਦਾ ਜਵਾਬ ਦਿੱਤਾ ਕਿ ਅਸੀਂ ਏਮਸ ਵੀ ਬਣਾਇਆ, ਅਸੀਂ ਪੀਜੀਆਈ ਦੇ ਸੈਟਲ ਸੈਂਟਰ ਬਣਾਏ, ਅਸੀਂ ਆਈਐਮ ਉੱਥੇ ਵੀ ਦਿੱਤਾ। ਇਸ ਤਰ੍ਹਾਂ ਦੇ ਅਨੇਕ ਪ੍ਰੋਜੈਕਟਸ ਜਿਹੜੇ ਹੈਗੇ ਨੇ ਪੰਜਾਬ ਦੇ ਵਿੱਚ ਚੱਲ ਰਹੇ ਨੇ।
ਇੱਕ ਮੁੱਖ ਮੰਤਰੀ ਭਗਵੰਤ ਮਾਨ ਔਰ ਸਰਕਾਰ ਆਪਕੇ ਦੁਆਰ ਕੈਂਪ ਲਗਾਏ ਜਲੰਧਰ ਦੇ ਵਿੱਚ। ਹੁਣ ਵੀ ਅੱਜ ਤੇ ਕੱਲ ਜਿਹੜੇ ਸਰਕਾਰੀ ਜਿਹੜਾ ਘਰ ਉਹਨਾਂ ਦਾ ਹੈਗਾ, ਹੁਣ ਉੱਥੇ ਲਗਾਉਣ ਜਾ ਰਹੇ ਨੇ ਸਰਕਾਰ ਆਪਕੇ ਦੁਆਰ। ਲੋਕ ਆ ਕੇ ਉਹਨਾਂ ਨੂੰ ਮਿਲਦੇ ਨੇ। ਸਰੀਨ ਸਾਹਿਬ, ਕੀ ਦੇਖਦੇ ਹੋ ਕਿ ਕਿੰਨਾ ਕੁ ਫਾਇਦਾ ਜਿਹੜਾ ਲੋਕਾਂ ਨੂੰ ਮਿਲਦਾ ਪਿਆ? ਲੱਗਦਾ ਕਿ ਫਾਇਦਾ ਲੋਕਾਂ ਨੂੰ ਕੁਝ ਹੋ ਵੀ ਰਿਹਾ?
ਸਰਕਾਰ ਤੁਹਾਡੇ ਦੁਆਰ ਕੀ ਲੈ ਕੇ ਆ ਰਹੀ ਹੈ, ਸਵਾਲ ਤੇ ਜਨਤਾ ਨੂੰ ਇਹ ਪੁੱਛਣਾ ਚਾਹੀਦਾ। ਤੁਸੀਂ ਮੇਰੀ ਭੈਣ ਹੋ, ਤੁਹਾਨੂੰ 1000 ਰੁਪਇਆ ਦੇ ਦਿੱਤਾ ਉਹਨਾਂ ਨੇ, ਆਣਗੇ ਪੁੱਛ ਲੈਣਾ, ਤੁਹਾਡੇ ਦੁਆਰ ਤੇ ਆ ਰਹੇ ਨੇ ਚੱਲ ਕੇ, ਪੁੱਛ ਲੈਣਾ ਕਿ ਵੀ ਮੇਰਾ 28,000 ਰੁਪਇਆ ਕਿੱਥੇ ਹੈ, ਠੀਕ ਹੈ ਨਾ? ਔਰ ਜਿਹੜਾ ਤੁਸੀਂ ਘਰ ਦੇ ਬਾਹਰ ਜੇ ਸਮਝਦੇ ਹੋ, ਕਿਆ ਤੁਸੀਂ ਸੇਫ ਸਮਝਦੇ ਹੋ ਕਿ ਘਰ ਦੇ ਥੜੇ ਤੇ ਵੀ ਖੜ੍ਹ ਜਾਓ? ਇਹ ਵੀ ਪ੍ਰਸ਼ਨ ਪੁੱਛ ਲੈਣਾ ਉਹਨਾਂ ਨੂੰ ਕਿ ਭਗਵੰਤ ਮਾਨ ਜੀ ਦੁਆਰ ਤੇ ਆਏ ਹੋ, ਇਹ ਵੀ ਦੱਸ ਦਿਓ ਕਿ ਹੁਣ ਸਾਡੀ ਸੁਰੱਖਿਆ ਦਾ ਕੀ ਸਵਾਲ ਹੈ, ਸਾਡੀ ਡਿਵੈਲਪਮੈਂਟ ਦਾ ਕਿੱਥੇ ਹੈ। ਅੱਜ ਮੀਂਹ ਨੇ ਸਾਰਾ ਕੁਝ ਐਕਸਪੋਜ਼ ਕਰ ਦਿੱਤਾ। ਸੋ ਤੁਹਾਡਾ
ਅੱਛਾ ਸਰੀਨ ਸਾਹਿਬ, ਇੱਕ ਸਵਾਲ ਹੈ ਐਨਐਚਏ ਦੇ ਪ੍ਰੋਜੈਕਟਾਂ ਤੋਂ ਅਲੱਗਾ। ਸੀਐਮ ਸਾਹਿਬ ਨੇ ਗੱਲ ਆਖੀ ਕਿ ਗਵਰਨਰ ਸਾਹਿਬ ਦਾ ਹਾਲੇ ਤਾਂ ਪੂਰਾ ਸਮਾਨ ਨਹੀਂ ਜਿਹੜਾ ਕਿ ਹਾਲੇ ਸ਼ਿਫਟ ਹੋਇਆ, ਅਫਸਰਾਂ ਨੂੰ ਮੀਟਿੰਗ ਲੈਂਦੇ ਪਏ, ਕਿਉਂਕਿ ਕੱਲ ਉਹਨਾਂ ਨੇ ਸਾਰੇ ਜਿਹੜੇ ਪ੍ਰੋਗਰਾਮ ਚੱਲਦੇ ਨੇ ਸੈਂਟਰ ਉਹਨਾਂ ਦਾ ਰਿਵਰਟ ਲਿਆ ਸੀ।
ਮੇਰਾ ਖਿਆਲ ਹੈ ਕਿ ਆਪਾਂ ਅੱਜ ਸਿਰਫ ਇਸ ਸਬਜੈਕਟ ਤੇ ਰੱਖ ਲਈਏ, ਉਹਦੇ ਵਾਸਤੇ ਫਿਰ ਕਿਸੇ ਵੇਲੇ ਬੈਠ ਜਾਂਗੇ ਔਰ ਖੁੱਲ੍ਹ ਕੇ ਜਵਾਬ ਦਿਆਂਗੇ।
ਉਹਦੇ ਤੇ ਕੀ ਕਹਿਣਾ ਚਾਹੋਗੇ? ਨਹੀਂ, ਅੱਜ ਦੇ ਜਾਓ ਨਾ ਜਵਾਬ ਹੁਣ ਇਹਨਾਂ।
ਮਿਕਸਅਪ ਹੋ ਜਾਏਗਾ, ਫਾਇਦਾ ਕੋਈ ਨਹੀਂ। ਇਹ ਗੱਲ ਸਮਝ ਲਓ।
ਜਵਾਬ ਦੇ ਵਿੱਚ ਤੁਸੀਂ ਜਵਾਬ ਨਹੀਂ ਦਿੰਦੇ। ਨਹੀਂ, ਉਹਨਾਂ ਦੇ ਮੀਟਿੰਗ 'ਚ ਇੱਕ ਮੁੱਦਾ ਇਹ ਵੀ ਹੈ
ਨਹੀਂ, ਇੱਕ ਮਿੰਟ, ਮੈਂ ਚਲੋ ਮੈਂ ਕੋਈ ਗੱਲ ਨਹੀਂ ਦੇ ਦਿੰਦਾ।
ਜਿਹੜਾ ਗਵਰਨਰ
Governor,
ਤੋਂ ਐਡਮਿਨਿਸਟ੍ਰੇਟਿਵ ਸੈਕਟਰੀਜ਼ ਦੀ ਇਸ ਤਰ੍ਹਾਂ ਦੀ ਮੀਟਿੰਗ ਕਰਨੀ ਵੈਰੀ ਅਨਯੂਜੂਅਲ, ਔਰ ਉਹਦੇ ਵਿੱਚ ਐਨਐਚਏ ਦਾ ਵੀ ਮੁੱਦਾ ਸੀ।
it is within his constitutional rights.
15,000 crore.
He is custodian of the state as well as the constitution. ਔਰ ਉਹਨਾਂ ਨੇ, ਔਰ ਅਸੀਂ ਇਹ ਵੀ ਜਾਣਦੇ ਹਾਂ ਕਿ ਗਵਰਨਰ ਜਿਹੜੇ ਹੈਗੇ ਨੇ ਰਾਸ਼ਟਰਪਤੀ ਦੁਆਰਾ ਅਪਾਇੰਟਡ, ਯਾਨੀ ਕਿ ਕੇਂਦਰ ਸਰਕਾਰ ਦੇ ਨੁਮਾਇੰਦੇ ਦੇ ਰੂਪ ਦੇ ਵਿੱਚ ਉੱਥੇ ਕੀ ਉਹਨਾਂ ਦਾ ਸਟੇਟਸ ਹੈਗਾ ਤੇ ਵਾਟ ਇਹਦੇ ਚ।
Actually calling the administrative secretary.
I think there is nothing wrong in calling the administrative secretaries. I don't think so. Okay ji, thank you very much.
Sahib, ਇੱਕ ਦੱਸ ਦੇਣਾ ਕਿ ਬੀਜੇਪੀ ਦੀ ਲੋਕ ਸਭਾ ਦੀ ਔਰ ਉਪ ਚੁਣਾਵ ਦੀ ਹਾਰ ਨੂੰ ਲੈ ਕੇ ਕਾਰਨ ਬਤਾਓ ਨੋਟਿਸ ਜ਼ਿਲ੍ਹਾ ਪ੍ਰਧਾਨ ਨੂੰ ਔਰ ਕੇਡੀ ਭੰਡਾਰੀ ਨੂੰ ਸੱਤ ਬੰਦਿਆਂ ਨੂੰ ਆਇਆ ਉਹਦਾ।
Thank you very much ji, thank you very much.
ਠੀਕ ਹੋ ਗਿਆ।
ਬਹੁਤ ਅੱਛਾ, ਬੜੀਆ।
ਮੈਂ ਕਪੂਰਥਲਾ ਕਪੂਰਥਲੇ ਪ੍ਰੋਗਰਾਮ
ਚਲਾ।
ਸਰ ਫੋਨ ਐਸਸੀ ਮੋਰਚੇ ਦਾ।